ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ 25 ਜਨਵਰੀ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 25 ਜਨਵਰੀ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਭਾਰਤ ਅਤੇ ਕਿਰਗਿਸਤਾਨ ਦੇਸ਼ ਦੇ ਵਿੱਚ ਸੰਯੁਕਤ ਵਿਸ਼ੇਸ਼ ਬਲਾਂ ਦਾ ਅਭਿਆਸ ਖੰਜਰ ਸ਼ੁਰੂ ਹੋਇਆ ਹੈ। ਇਹ ਅਭਿਆਸ ਕਿੱਥੇ ਸ਼ੁਰੂ ਹੋਇਆ ਹੈ? ਹਾਂਜੀ, ਭਾਰਤ ਅਤੇ ਕਿਰਗਿਸਤਾਨ ਦੇ ਵਿਚਕਾਰ ਇੱਕ ਡਿਫੈਂਸ ਐਕਸਰਸਾਈਜ਼ ਹੁੰਦੀ ਹੈ ਜਿਸ ਦਾ ਨਾਮ ਆ ਖੰਜਰ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੁਹਾਨੂੰ ਕੁਐਸਚਨ ਜੀਕੇ ਦੇ ਪੁਆਇੰਟ ਆਫ View ਤੋਂ ਵੀ ਆ ਸਕਦਾ ਕਿ ਭਾਰਤ ਅਤੇ ਕਿਰਗਿਸਤਾਨ ਵਿਚਕਾਰ ਕਿਹੜੀ ਡਿਫੈਂਸ ਐਕਸਰਸਾਈਜ਼ ਹੁੰਦੀ ਆ ਜਾਂ ਕਿਹੜਾ ਅਭਿਆਸ ਹੁੰਦਾ ਹੈ। ਤਾਂ ਖੰਜਰ ਨਾਮ ਦਾ ਅਭਿਆਸ ਆ ਜਿਹੜਾ, ਇਹ ਭਾਰਤ ਅਤੇ ਕਿਰਗਿਸਤਾਨ ਦੇ ਵਿਚਕਾਰ ਹੁੰਦਾ ਵਾ ਤੇ ਇਸ ਵਾਰ ਇਹ 2024 ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਸ਼ੁਰੂ ਹੋਇਆ, ਯਾਨੀ ਕਿ ਆਪਣੇ ਦੇਸ਼ ਭਾਰਤ ਦੇ ਵਿੱਚ ਹੋਇਆ। Option B is the right answer, Himachal Pradesh. ਹੁਣ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਿਮਾਚਲ ਪ੍ਰਦੇਸ਼। ਹਿਮਾਚਲ ਪ੍ਰਦੇਸ਼ ਦੀ ਕੈਪੀਟਲ ਆ ਸ਼ਿਮਲਾ, ਵਿੰਟਰ ਕੈਪੀਟਲ ਆ ਧਰਮਸ਼ਾਲਾ, ਚੀਫ ਮਿਨਿਸਟਰ ਆ ਸੁਖਵਿੰਦਰ ਸਿੰਘ ਸੁੱਖੂ ਤੇ ਗਵਰਨਰ ਆ ਸ਼ਿਵ ਪ੍ਰਤਾਪ ਸ਼ੁਕਲਾ। ਨੈਸ਼ਨਲ ਪਾਰਕ ਆ ਹਿਮਾਚਲ ਪ੍ਰਦੇਸ਼ ਦੇ ਵਿੱਚ Great Himalayan National Park, Pin Valley National Park, Indre Killa National Park, Kheerganga National Park, Simbalbara National Park, Rohilla National Park. ਇੱਥੋਂ ਦੇ ਫੇਮਸ ਲੋਕ ਨਾਚ ਆ ਛਪੇਲੀ। ਹਿਮਾਚਲ ਪ੍ਰਦੇਸ਼ ਵਿੱਚ ਖਜਿਆਰ ਝੀਲ ਆ। ਨੈਕਸਟ ਕੁਐਸਚਨ, ਭਾਰਤ ਅਤੇ ਮਿਸਰ ਦੇ ਸੰਯੁਕਤ ਵਿਸ਼ੇਸ਼ ਬਲਾਂ ਦਾ ਕਿਹੜਾ ਅਭਿਆਸ ਹਾਲ ਹੀ ਵਿੱਚ ਅਨਸਾਂਸ ਵਿੱਚ ਸ਼ੁਰੂ ਹੋਇਆ? ਹਾਂਜੀ, ਭਾਰਤ ਅਤੇ ਮਿਸਰ ਦੇ ਵਿਚਕਾਰ ਇੱਕ ਸੰਯੁਕਤ ਅਭਿਆਸ ਆ ਜਾਂ ਡਿਫੈਂਸ ਐਕਸਰਸਾਈਜ਼ ਆ ਜਿਸ ਦਾ ਨਾਮ ਆ ਸਾਈਕਲੋਨ, ਤੇ ਇਹ ਇਸ ਵਾਰ ਮਿਸਰ ਦੇ ਵਿੱਚ ਹੋਈ ਆ, ਮਿਸਰ ਦੇ ਅਨਸਾਂਸ ਦੇ ਵਿੱਚ ਹੋਈ ਆ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਮਿਸਰ ਦੇ ਅਨਸਾਂਸ ਦੇ ਵਿੱਚ ਭਾਰਤ ਅਤੇ ਮਿਸਰ ਦੇ ਸੰਯੁਕਤ ਵਿਸ਼ੇਸ਼ ਬਲਾਂ ਦਾ ਸੰਯੁਕਤ ਅਭਿਆਸ ਹੋਇਆ ਜਿਸ ਦਾ ਨਾਮ ਆ Cyclone. Option number A is the right answer, Cyclone. ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਭਾਰਤ ਅਤੇ ਮਿਸਰ ਦੇ ਵਿਚਕਾਰ ਜਿਹੜਾ ਸੰਯੁਕਤ ਅਭਿਆਸ ਆ, ਉਹ ਹੁੰਦਾ ਸਾਈਕਲੋਨ। ਕਲੀਅਰ? ਸੰਪ੍ਰਤੀ ਨਾਮ ਦੀ ਡਿਫੈਂਸ ਐਕਸਰਸਾਈਜ਼ ਬੰਗਲਾਦੇਸ਼ ਅਤੇ ਭਾਰਤ ਦੇ ਵਿਚਕਾਰ ਹੁੰਦੀ ਹੈ। ਯੁੱਧ ਅਭਿਆਸ ਲਿਖਿਆ ਇੱਥੇ, ਇਹ ਅਮਰੀਕਾ ਤੇ ਭਾਰਤ ਦੇ ਵਿਚਕਾਰ ਹੁੰਦਾ। ਠੀਕ ਹੈ, ਨੈਕਸਟ ਕੁਐਸਚਨ, ਹਾਲ ਹੀ ਵਿੱਚ ਯੂਪੀ ਗੌਰਵ ਸਨਮਾਨ ਕਿਸ ਨੂੰ ਮਿਲਿਆ ਹੈ? ਹਾਂਜੀ, ਯੂਪੀ ਗੌਰਵ ਸਨਮਾਨ ਇਹ ਕਿਸ ਨੂੰ ਮਿਲਿਆ ਵਾ? ਇਹ ਮਿਲਿਆ ਨਵੀਨ ਅਤੇ ਰਿਤੂ, ਡਾਕਟਰ ਰਿਤੂ ਨੂੰ। Option number C is the right answer, ਉਪਰੋਕਤ ਦੋਵੇਂ। ਠੀਕ ਹੈ, ਨਵੀਨ ਅਤੇ ਡਾਕਟਰ ਰਿਤੂ ਨੂੰ ਮਿਲਿਆ ਵਾ ਯੂਪੀ ਗੌਰਵ ਸਨਮਾਨ। ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਡਾਕਟਰ ਰਿਤੂ, ਇਹ ਚੰਦਰਯਾਨ 3 ਦੇ ਵਿੱਚ ਇਹਨਾਂ ਦਾ ਵਿਸ਼ੇਸ਼ ਯੋਗਦਾਨ ਰਿਹਾ ਤੇ ਇਹ ਵਿਗਿਆਨੀ ਆ ਇੱਕ, ਠੀਕ ਹੈ। ਤੇ ਨਵੀਨ ਤ੍ਰਿਵਾੜੀ, ਇਹ ਇਹਨਾਂ ਦਾ ਵੀ ਇਹ ਮਤਲਬ ਇਹ ਇੱਕ ਉਦਮੀ ਆ ਜਿਹਨੂੰ ਆਪਾਂ ਕਹਿ ਸਕਦੇ ਹਾਂ, ਮਤਲਬ ਕਿ ਜਿਨ੍ਹਾਂ ਨੇ ਉਦਯੋਗ ਦੇ ਖੇਤਰ ਵਿੱਚ ਕਾਫੀ ਜ਼ਿਆਦਾ ਵਿਕਸਿਤ ਹੋਏ ਆ, ਠੀਕ ਹੈ। ਨੈਕਸਟ, ਹੁਣ ਆਪਾਂ ਇੱਕ ਅਵਾਰਡ ਦੀ ਗੱਲ ਕੀਤੀ ਆ, ਤਾਂ ਮੈਡੀਸਨ ਮਾਰਸ ਨੇ ਮਿਸ ਅਮੈਰੀਕਾ 2024 ਦਾ ਤਾਜ ਜਿੱਤਿਆ। ਦਿਵਿਆ ਕੀਰਤੀ ਸਿੰਘ ਘੋੜਸਵਾਰ ਲਈ ਅਰਜੁਨ ਅਵਾਰਡ ਪ੍ਰਾਪਤ ਕਰਨ ਵਾਲੀ ਪਹਿਲੀ ਭਾਰਤੀ ਔਰਤ ਬਣੀ। ਦੀਪਾ ਭੰਡਾਰੀ ਖੰਡ ਉਦਯੋਗ ਵਿੱਚ ਸਰਵੋਤਮ ਵਾਤਾਵਰਣ ਅਧਿਕਾਰੀ ਪੁਰਸਕਾਰ ਜਿੱਤਣ ਵਾਲੀ ਪਹਿਲੀ ਔਰਤ ਬਣੀ। ਮਸ਼ਹੂਰ ਬੰਗਾਲੀ ਲੇਖਕ ਸ਼ਿਨਸ਼ੇਦੂ ਮੁਖੋਪਾਧਿਆਏ ਨੂੰ 2023 ਦਾ ਕੁਵੈਂਪੂ ਰਾਸ਼ਟਰੀ ਪੁਰਸਕਾਰ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਰਾਜ ਦੇ ਸਾਬਕਾ ਮੁੱਖ ਮੰਤਰੀ ਕਰਪੂਰੀ ਠਾਕੁਰ ਨੂੰ ਮਰਨ ਉਪਰੰਤ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਗਿਆ? ਤੁਹਾਨੂੰ ਕੁਐਸਚਨ ਦੇ ਵਿੱਚ ਨਾ ਇਹ ਆ ਸਕਦਾ ਵਾ ਕਿ ਹੇਠ ਲਿਖਿਆਂ ਵਿੱਚੋਂ ਕਿਸ ਨੂੰ ਰੀਸੈਂਟਲੀ ਭਾਰਤ ਰਤਨ ਮਿਲਿਆ ਜਾਂ ਹਾਲ ਹੀ ਵਿੱਚ ਭਾਰਤ ਰਤਨ ਅਵਾਰਡ ਕਿਸ ਨੂੰ ਮਿਲਿਆ, ਠੀਕ ਹੈ। ਤਾਂ ਇਹ ਮਿਲਿਆ ਕਰਪੂਰੀ ਠਾਕੁਰ ਨੂੰ ਤੇ ਇਹ ਸਾਬਕਾ ਮੁੱਖ ਮੰਤਰੀ ਸੀ ਕਿੱਥੋਂ ਦੇ? ਬਿਹਾਰ ਦੇ। Option number B is the right answer, Bihar. ਹੁਣ ਬਿਹਾਰ ਦੇ ਸੀ ਇਹ ਸਾਬਕਾ ਮੁੱਖ ਮੰਤਰੀ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬਿਹਾਰ। ਬਿਹਾਰ ਦੀ ਕੈਪੀਟਲ ਆ ਪਟਨਾ, ਚੀਫ ਮਿਨਿਸਟਰ ਨਿਤਿਸ਼ ਕੁਮਾਰ, ਗਵਰਨਰ ਆ ਰਜਿੰਦਰ ਵਿਸ਼ਵਨਾਥ ਅਰਲੇਕਾਰ। ਬਿਹਾਰ ਦੇ ਵਿੱਚ ਬਾਲਮੀਕੀ ਨੈਸ਼ਨਲ ਪਾਰਕ ਆ। ਬਿਹਾਰ ਦਾ ਸਥਾਪਨਾ ਦਿਵਸ 22 ਮਾਰਚ ਨੂੰ ਮਨਾਇਆ ਜਾਂਦਾ, ਕਿਉਂਕਿ 22 ਮਾਰਚ 1912 ਨੂੰ ਅੰਗਰੇਜ਼ਾਂ ਨੇ ਬੰਗਾਲ ਤੋਂ ਅਲੱਗ ਕਰਕੇ ਬਿਹਾਰ ਇੱਕ ਨਵਾਂ ਰਾਜ ਬਣਾਇਆ ਸੀ। ਬਿਹਾਰ ਨੂੰ ਕੋਪ 28 ਵਿਖੇ ਨਵਿਆਉਣਯੋਗ ਯਤਨਾਂ ਲਈ ਅੰਤਰਰਾਸ਼ਟਰੀ ਸਨਮਾਨ ਮਿਲਿਆ। ਇੱਥੇ ਨਾ ਵਿੱਚ ਆਉਣਾ ਕੋਪ 28, ਇਹ ਇੱਕ ਕਲਾਈਮੇਟ ਬੇਸਡ ਸਮਿਟ ਆ, ਠੀਕ ਹੈ, ਸੰਮੇਲਨ ਹੁੰਦਾ ਜਿਹਦੇ ਵਿੱਚ ਨਵਿਆਉਣਯੋਗ ਯਤਨਾਂ ਲਈ ਅੰਤਰਰਾਸ਼ਟਰੀ ਸਨਮਾਨ ਬਿਹਾਰ ਨੂੰ ਮਿਲਿਆ। ਤ੍ਰਿਪੁਰਾਰੀ ਸਰਣ ਨੂੰ ਬਿਹਾਰ ਦਾ ਮੁੱਖ ਸੂਚਨਾ ਅਧਿਕਾਰੀ ਚੁਣਿਆ ਗਿਆ। ਬਿਹਾਰ ਸਰਕਾਰ ਨੇ ਮਿਸ਼ਨ ਦਕਸ਼ ਸ਼ੁਰੂ ਕੀਤਾ। ਬਿਹਾਰ ਦੇ ਮੁੱਖ ਮੰਤਰੀ ਨੇ ਰਬੀ ਮਹਾ ਅਭਿਆਨ 2023 ਦੀ ਸ਼ੁਰੂਆਤ ਕੀਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਮਾਮਨੀ ਫੂਡ ਫੈਸਟੀਵਲ ਕਿੱਥੇ ਆਯੋਜਿਤ ਕੀਤਾ ਗਿਆ? ਮਾਮਨੀ ਫੂਡ ਫੈਸਟੀਵਲ ਇਹ ਆਯੋਜਿਤ ਕੀਤਾ ਗਿਆ ਵਾ ਜੀ ਲਦਾਖ ਦੇ ਵਿੱਚ। Option number A is the right answer, Ladakh. ਹੁਣ ਇਹ ਲਦਾਖ ਦੇ ਵਿੱਚ ਆਯੋਜਿਤ ਕੀਤਾ ਗਿਆ ਵਾ। ਇਸ ਫੈਸਟੀਵਲ ਦਾ ਨਾਮ ਤੁਸੀਂ ਯਾਦ ਰੱਖਣਾ, ਮਾਮਨੀ ਫੂਡ ਫੈਸਟੀਵਲ। ਤੇ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਲਦਾਖ।
ਦੇਖੋ, ਪਹਿਲਾਂ ਜੰਮੂ ਕਸ਼ਮੀਰ ਇੱਕ ਰਾਜ ਹੁੰਦਾ ਸੀ, ਠੀਕ ਹੈ? ਇਹ ਪਾਰਟ ਆ ਜੰਮੂ ਕਸ਼ਮੀਰ ਦਾ, ਇਹ ਇੱਕ ਰਾਜ ਹੁੰਦਾ ਸੀ। ਹੁਣ ਇਸ ਨੂੰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੰਡ ਦਿੱਤਾ ਗਿਆ ਵਾ। ਤਾਂ ਮੈਪ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ, ਸਭ ਤੋਂ ਉੱਪਰ ਪਿਆ ਲਦਾਖ। ਪਹਿਲਾਂ ਸਭ ਤੋਂ ਉੱਪਰ ਜੰਮੂ ਕਸ਼ਮੀਰ ਦਾ ਨਾਮ ਆਉਂਦਾ ਸੀ, ਪਰ ਹੁਣ ਜੰਮੂ ਕਸ਼ਮੀਰ ਨੂੰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਵੰਡ ਦਿੱਤਾ ਗਿਆ, ਜੰਮੂ ਕਸ਼ਮੀਰ ਅਤੇ ਲਦਾਖ। ਤੇ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਲਦਾਖ। ਕਲੀਅਰ? ਦੇਖੋ, ਤੁਸੀਂ ਸੋਚੋਗੇ ਕੇਂਦਰ ਸ਼ਾਸਿਤ ਪ੍ਰਦੇਸ਼ ਕੀ ਹੁੰਦਾ? ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਜਿਹੜੀ ਕੇਂਦਰ ਸਰਕਾਰ, ਦੇਖੋ, ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਕੇਂਦਰ ਸਰਕਾਰ ਦਾ ਹੱਕ ਹੁੰਦਾ, ਉੱਥੇ ਕੇਂਦਰ ਸਰਕਾਰ ਆਪਣੀ ਮਰਜ਼ੀ ਨਾਲ ਉਹਨੂੰ ਕੇਂਦਰ ਸਰਕਾਰ ਚਲਾਉਂਦੀ ਆ ਉਸ ਏਰੀਏ ਨੂੰ, ਖੇਤਰ ਨੂੰ, ਠੀਕ ਹੈ? ਤੇ ਜਿੱਥੇ ਰਾਜਾਂ ਦੀ ਗੱਲ ਹੋ ਜਾਂਦੀ ਆ, ਜਿਵੇਂ ਉੱਤਰ ਪ੍ਰਦੇਸ਼ ਰਾਜ ਆ, ਰਾਜਸਥਾਨ ਰਾਜ ਆ, ਪੰਜਾਬ ਰਾਜ ਆ, ਹਰਿਆਣਾ ਰਾਜ ਆ, ਇਹਨਾਂ ਨੂੰ ਰਾਜ ਸਰਕਾਰ ਚਲਾਉਂਦੀ ਆ। ਕਲੀਅਰ ਹੋਇਆ? ਹੁਣ ਲਦਾਖ ਦੀ ਗੱਲ ਕਰ ਰਹੇ ਸੀ ਤਾਂ ਲਦਾਖ ਦੀ ਕੈਪੀਟਲ ਆ ਲੇਹ, ਠੀਕ ਹੈ? ਤੇ ਇੱਥੋਂ ਦੇ ਲਿਊਟੀਨੇਟ ਗਵਰਨਰ ਆ। ਹੁਣ ਇਹ ਕਿ ਦੇਖੋ, ਕੇਂਦਰ ਸ਼ਾਸਿਤ ਪ੍ਰਦੇਸ਼ ਆ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਲਿਊਟੀਨੇਟ ਗਵਰਨਰ ਹੁੰਦੇ ਆ। ਇੱਥੋਂ ਦੇ ਲਿਊਟੀਨੇਟ ਗਵਰਨਰ ਆ ਬੀਡੀ ਮਿਸ਼ਰਾ। ਦੇਖੋ, ਪਹਿਲਾਂ ਨਾ ਕੁਐਸਚਨ ਆਉਂਦਾ ਹੁੰਦਾ ਸੀ ਐਗਜ਼ਾਮ ਦੇ ਵਿੱਚ ਜੀਕੇ ਦਾ ਕਿ ਭਾਰਤ ਦਾ ਸਭ ਤੋਂ ਵੱਡਾ ਨੈਸ਼ਨਲ ਪਾਰਕ ਕਿੱਥੇ ਆ? ਉਸ ਸਮੇਂ ਆਨਸਰ ਹੁੰਦਾ ਸੀ ਜੰਮੂ ਕਸ਼ਮੀਰ। ਪਰ ਹੁਣ ਜਿਵੇਂ ਮੈਂ ਤੁਹਾਨੂੰ ਦੱਸਿਆ, ਜੰਮੂ ਕਸ਼ਮੀਰ ਦੋ ਪਾਰਟਸ ਦੇ ਵਿੱਚ ਵੰਡਿਆ ਗਿਆ ਵਾ, ਤਾਂ ਹੁਣ ਜਿਹੜਾ ਭਾਰਤ ਦਾ ਸਭ ਤੋਂ ਵੱਡਾ ਨੈਸ਼ਨਲ ਪਾਰਕ ਆ, ਉਹ ਆਉਂਦਾ ਵਾ ਲਦਾਖ ਦੇ ਵਿੱਚ, ਜਿਸ ਦਾ ਨਾਮ ਆ Hemis High Altitude National Park. Ladakh ਦੀ ਗੱਲ ਕਰ ਰਹੇ ਹਾਂ ਤਾਂ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਲਦਾਖ ਦੇ ਵਿੱਚ ਗੀਤਿਕਾ ਕੋਲ ਸਿਆਚਿਨ ਵਿੱਚ ਤਾਇਨਾਤ ਹੋਣ ਵਾਲੀ ਭਾਰਤੀ ਫੌਜ ਦੀ ਪਹਿਲੀ ਮਹਿਲਾ ਮੈਡੀਕਲ ਅਫਸਰ ਬਣੀ। ਲਦਾਖ ਵਿੱਚ ਦੁਨੀਆ ਦਾ ਸਭ ਤੋਂ ਉੱਚਾ ਫਾਈਟਰ ਏਅਰਫੀਲਡ ਬਣਾਇਆ ਜਾਵੇਗਾ। ਲਦਾਖ ਦੇ ਸਮੁੰਦਰੀ ਬਕਥੋਰਨ ਫਲ ਨੂੰ ਜੀਆਈ ਟੈਗ ਮਿਲਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਾਸ਼ਟਰੀ ਬਾਲੜੀ ਦਿਵਸ ਕਦੋਂ ਮਨਾਇਆ ਗਿਆ? ਰਾਸ਼ਟਰੀ ਬਾਲੜੀ ਦਿਵਸ ਹਰੇਕ ਸਾਲ 24 ਜਨਵਰੀ ਨੂੰ ਮਨਾਇਆ ਜਾਂਦਾ। ਕਿਉਂ 24 ਜਨਵਰੀ ਨੂੰ ਮਨਾਇਆ ਜਾਂਦਾ? ਭਾਰਤੀ ਸਮਾਜ ਵਿੱਚ ਲੜਕੀਆਂ ਦੇ ਅਧਿਕਾਰਾਂ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਹਰੇਕ ਸਾਲ 24 ਜਨਵਰੀ ਨੂੰ ਰਾਸ਼ਟਰੀ ਬਾਲੜੀ ਦਿਵਸ ਵਜੋਂ ਮਨਾਇਆ ਜਾਂਦਾ। Option B is the right answer. ਹੁਣ ਜਨਵਰੀ ਦਿਵਸ ਦੀ, ਜਨਵਰੀ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਜਨਵਰੀ ਨੂੰ DRDO ਯਾਨੀ ਕਿ ਡਿਫੈਂਸ ਰਿਸਰਚ ਡਿਵੈਲਪਮੈਂਟ ਆਰਗੇਨਾਈਜੇਸ਼ਨ ਦਾ 66ਵਾਂ ਸਥਾਪਨਾ ਦਿਵਸ ਮਨਾਇਆ ਗਿਆ। 3 ਜਨਵਰੀ ਨੂੰ ਅੰਤਰਰਾਸ਼ਟਰੀ ਦਿਮਾਗ ਸਰੀਰ ਤੰਦਰੁਸਤੀ ਦਿਵਸ ਮਨਾਇਆ ਗਿਆ। 4 ਜਨਵਰੀ ਨੂੰ ਰਾਸ਼ਟਰੀ ਪੰਛੀ ਦਿਵਸ ਮਨਾਇਆ ਗਿਆ। 6 ਜਨਵਰੀ ਨੂੰ ਵਿਸ਼ਵ ਅਨਾਥ ਯੁੱਧ ਦਿਵਸ ਮਨਾਇਆ ਗਿਆ। 7 ਜਨਵਰੀ ਨੂੰ ਮਹਾਯਾਨ ਨਵਾਂ ਸਾਲ ਦਿਵਸ ਮਨਾਇਆ ਗਿਆ। 8 ਜਨਵਰੀ ਨੂੰ ਧਰਤੀ ਰੋਟੇਸ਼ਨ ਦਿਵਸ ਮਨਾਇਆ ਗਿਆ। 9 ਜਨਵਰੀ ਨੂੰ ਪ੍ਰਵਾਸੀ ਭਾਰਤੀ ਦਿਵਸ ਮਨਾਇਆ ਗਿਆ। 10 ਜਨਵਰੀ ਨੂੰ ਵਿਸ਼ਵ ਹਿੰਦੀ ਦਿਵਸ ਮਨਾਇਆ ਗਿਆ।
11 ਜਨਵਰੀ ਨੂੰ ਰਾਸ਼ਟਰੀ ਮਨੁੱਖੀ ਤਸਕਰੀ ਜਾਗਰੂਕਤਾ ਦਿਵਸ ਮਨਾਇਆ ਗਿਆ। 12 ਜਨਵਰੀ ਨੂੰ ਰਾਸ਼ਟਰੀ ਯੁਵਾ ਦਿਵਸ ਮਨਾਇਆ ਗਿਆ। 15 ਜਨਵਰੀ ਨੂੰ ਭਾਰਤੀ ਸੈਨਾ ਦਿਵਸ ਮਨਾਇਆ ਗਿਆ। 16 ਜਨਵਰੀ ਨੂੰ ਰਾਸ਼ਟਰੀ ਸ਼ੁਰੂਆਤ ਦਿਵਸ ਮਨਾਇਆ ਗਿਆ। 19 ਜਨਵਰੀ ਨੂੰ ਕੋਕ ਬੋਰੋਕ ਦਿਵਸ ਮਨਾਇਆ ਗਿਆ। 20 ਜਨਵਰੀ ਨੂੰ ਪੈਂਗੁਇਨ ਜਾਗਰੂਕਤਾ ਦਿਵਸ ਮਨਾਇਆ ਗਿਆ। 23 ਜਨਵਰੀ ਨੂੰ ਬਹਾਦਰੀ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਸਾਡਾ ਸੰਵਿਧਾਨ ਸਾਡਾ ਸਨਮਾਨ ਮੁਹਿੰਮ ਦਾ ਉਦਘਾਟਨ ਕਿਸ ਨੇ ਕੀਤਾ? ਹਾਂਜੀ, ਵੈਰੀ ਇੰਪੋਰਟੈਂਟ ਕੁਐਸਚਨ। ਸਾਡਾ ਸੰਵਿਧਾਨ ਸਾਡਾ ਸਨਮਾਨ ਇਹ ਮੁਹਿੰਮ ਆ ਇੱਕ, ਜਿਸ ਦਾ ਉਦਘਾਟਨ ਕੀਤਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ। Option C is the right answer, Jagdeep Dhankhar. Next question. ਹਾਂਜੀ, ਤੁਸੀਂ ਇਹ ਵੀ ਸੋਚਦੇ ਹੋਵੋਗੇ ਕਿ ਇਸ ਦਾ ਉਦਘਾਟਨ ਕਿਉਂ ਕੀਤਾ ਗਿਆ ਨਾ, ਸਾਡਾ ਸੰਵਿਧਾਨ ਸਾਡਾ ਸਨਮਾਨ, ਇਹਦਾ ਕੀ ਕਾਰਨ ਆ ਜਾਂ ਕਿਉਂ ਇਹ ਸ਼ੁਰੂ ਕੀਤਾ ਗਿਆ? ਤਾਂ ਗਣਤੰਤਰ ਭਾਰਤ ਦੇ 75 ਸਾਲ ਪੂਰੇ ਹੋਣ ਤੇ ਸਾਡੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਸਾਡਾ ਸੰਵਿਧਾਨ ਸਾਡਾ ਸਨਮਾਨ ਮੁਹਿੰਮ ਦਾ ਉਦਘਾਟਨ ਕੀਤਾ। ਨੈਕਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ ਟੋਮਾਹਾਕ ਮਿਜ਼ਾਈਲਾਂ ਖਰੀਦਣ ਲਈ ਅਮਰੀਕਾ ਨਾਲ ਸਮਝੌਤਾ ਕੀਤਾ? ਹਾਂਜੀ, ਟੋਮਾਹਾਕ, ਦੇਖੋ ਇਹ ਜਿਹੜੀ ਟੋਮਾਹਾਕ ਮਿਜ਼ਾਈਲ ਆ, ਇਹਨਾਂ ਦੀ ਜੇਕਰ ਗੱਲ ਕਰੀਏ, ਲੰਬੀ ਦੂਰੀ ਦੀ ਕਰੂਜ਼ ਮਿਜ਼ਾਈਲ ਆ ਤੇ ਜਾਪਾਨ ਨੇ ਅਮਰੀਕਾ ਤੋਂ 400 ਮਿਜ਼ਾਈਲਾਂ ਖਰੀਦਣ ਲਈ ਸਮਝੌਤਾ ਕੀਤਾ। Option B is the right answer, Japan. ਹੁਣ ਸਮਝੌਤਾ ਜਾਪਾਨ ਨਾਲ ਹੋਇਆ ਤਾਂ ਜਾਪਾਨ ਦੀ ਕੈਪੀਟਲ ਆ ਟੋਕੀਓ, ਕਰੰਸੀ ਆ ਯੇਨ, ਪ੍ਰਾਈਮ ਮਿਨਿਸਟਰ ਫੋਮੀਓ ਕੈਸੀਦਾ। ਜਾਪਾਨ ਨੂੰ ਪਾਣੀ ਦੇ ਅੰਦਰ ਜਵਾਲਾਮੁਖੀ ਫਟਣ ਤੋਂ ਬਾਅਦ ਇੱਕ ਨਵਾਂ ਟਾਪੂ ਮਿਲਿਆ। ਇਸਰੋ ਜਾਪਾਨ ਦੀ ਪੁਲਾੜ ਏਜੰਸੀ ਦੀ ਮਦਦ ਨਾਲ ਅਗਲਾ ਚੰਦਰਮਾ ਮਿਸ਼ਨ ਪੂਰਾ ਕਰੇਗਾ। ਜਾਪਾਨ ਦੇ ਯਾਕੋਹਾਮਾ ਵਿੱਚ ਡਾਂਸਿੰਗ ਪਿਕਾਚੂ ਸਮਾਗਮ ਕਰਵਾਇਆ ਗਿਆ। ਜਾਪਾਨ ਦੀ ਆਬਾਦੀ 2022 ਵਿੱਚ 8 ਲੱਖ ਤੋਂ ਵੱਧ ਘਟੀ ਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਭਾਰਤ ਨੇ ਕਿਸ ਦੇਸ਼ ਨੂੰ ਪਛਾੜ ਕੇ ਗਲੋਬਲ ਸਟਾਕ ਮਾਰਕੀਟ ਵਿੱਚ ਚੌਥਾ ਸਥਾਨ ਹਾਸਲ ਕੀਤਾ? ਹਾਂਜੀ, ਭਾਰਤ ਨੇ ਹਾਂਗਕਾਂਗ ਨੂੰ ਪਛਾੜ ਕੇ ਗਲੋਬਲ ਸਟਾਕ ਮਾਰਕੀਟ ਵਿੱਚ ਚੌਥਾ ਸਥਾਨ ਹਾਸਲ ਕੀਤਾ। Option A is the right answer. ਦੇਖੋ, ਚੌਥਾ ਸਥਾਨ ਤਾਂ ਹਾਸਲ ਕਰ ਲਿਆ ਗਲੋਬਲ ਸਟਾਕ ਮਾਰਕੀਟ ਵਿੱਚ, ਤੇ ਪਹਿਲਾਂ ਕਿਹਨੇ ਕੀਤਾ? ਅਮਰੀਕਾ ਨੇ। ਕਲੀਅਰ? ਨੈਕਸਟ ਕੁਐਸਚਨ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹਾਲ ਹੀ ਵਿੱਚ Centre of Digital Forensic Excellence ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, Centre of Digital Forensic Excellence ਦਾ ਉਦਘਾਟਨ ਕੀਤਾ ਵਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਤੇ ਉਦਘਾਟਨ ਕੀਤਾ ਗੁਜਰਾਤ ਦੇ ਵਿੱਚ। Option C is the right answer. ਹੁਣ ਉਦਘਾਟਨ ਗੁਜਰਾਤ ਦੇ ਵਿੱਚ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀਨਗਰ, ਚੀਫ ਮਿਨਿਸਟਰ ਆ ਭੁਪਿੰਦਰ ਭਾਈ ਪਟੇਲ ਤੇ ਗਵਰਨਰ ਆ ਆਚਾਰਿਆ ਦੇਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਸੰਦਾ ਨੈਸ਼ਨਲ ਪਾਰਕ ਆ, ਬਲੈਕ ਬਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ।
ਦੱਖਣੀ ਕੋਰੀਆ ਦੀ ਕੰਪਨੀ ਸਿਮਟੈਕ ਸਾਨੰਦ ਗੁਜਰਾਤ ਵਿੱਚ ਸੈਮੀਕੰਡਕਟਰ ਪਲਾਂਟ ਸਥਾਪਿਤ ਕਰੇਗੀ। ਗੁਜਰਾਤ ਨੇ 2026 ਤੋਂ 27 ਤੱਕ 500 ਬਿਲੀਅਨ ਡਾਲਰ ਦੀ ਅਰਥ ਵਿਵਸਥਾ ਬਣਨ ਦਾ ਟੀਚਾ ਰੱਖਿਆ। NHPC Gujarat ਵਿੱਚ ਕੁੱਪਾ ਹਾਈਡਰੋ ਸਟੋਰੇਜ ਪ੍ਰੋਜੈਕਟ ਦਾ ਨਿਰਮਾਣ ਕਰੇਗੀ। ਗੁਜਰਾਤ ਨੇ ਇੱਕੋ ਸਮੇਂ 108 ਸਥਾਨਾਂ ਤੇ ਪੰਜ ਸੂਰਜ ਨਮਸਕਾਰ ਦਾ ਗਿਨੀਜ਼ ਵਰਲਡ ਰਿਕਾਰਡ ਹਾਸਲ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ 14ਵਾਂ ਆਲ ਇੰਡੀਆ ਪੁਲਿਸ ਕਮਾਂਡੋ ਮੁਕਾਬਲਾ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, 14ਵਾਂ ਆਲ ਇੰਡੀਆ ਪੁਲਿਸ ਕਮਾਂਡੋ ਮੁਕਾਬਲਾ ਵਾ ਜਿਹੜਾ, ਇਹ ਆਯੋਜਿਤ ਕੀਤਾ ਗਿਆ ਵਿਸ਼ਾਖਾਪਟਨਮ ਦੇ ਵਿੱਚ। Option B is the right answer. Visakhapatnam ਕਿੱਥੇ ਆ? ਆਂਧਰਾ ਪ੍ਰਦੇਸ਼ 'ਚ। ਨੈਕਸਟ ਕੁਐਸਚਨ, ਰਵੀ ਦਹੀਆ ਨੇ ਹਾਲ ਹੀ ਵਿੱਚ ਗ੍ਰੈਂਡ ਪ੍ਰਿਕਸ ਡੀ ਫਰਾਂਸ ਵਿੱਚ ਕਿਹੜਾ ਮੈਡਲ ਜਿੱਤਿਆ? ਗ੍ਰੈਂਡ ਪ੍ਰਿਕਸ ਡੀ ਫਰਾਂਸ, ਇਸ ਦੇ ਵਿੱਚ ਰਵੀ ਦਹੀਆ ਨੇ ਕਾਂਸੀ ਦਾ ਮੈਡਲ ਜਿੱਤਿਆ। Option C is the right answer. ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਰਵੀ ਦਹੀਆ। ਨੈਕਸਟ ਕੁਐਸਚਨ ਆ ਜੀ, ਹਾਲ ਹੀ ਵਿੱਚ ਉੱਤਰ ਪ੍ਰਦੇਸ਼ ਦਾ ਸਥਾਪਨਾ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਉੱਤਰ ਪ੍ਰਦੇਸ਼ ਦਾ ਸਥਾਪਨਾ ਦਿਵਸ ਇਹ ਮਨਾਇਆ ਗਿਆ ਜੀ 24 ਜਨਵਰੀ ਨੂੰ। Option number B is the right answer. ਦੇਖੋ, ਪਹਿਲਾਂ ਉੱਤਰ ਪ੍ਰਦੇਸ਼ ਨੂੰ ਸੰਯੁਕਤ ਸੂਬੇ ਵਜੋਂ ਜਾਣਿਆ ਜਾਂਦਾ ਸੀ, ਪਰ 24 ਜਨਵਰੀ 1950 ਤੋਂ ਇਸ ਰਾਜ ਨੂੰ ਉੱਤਰ ਪ੍ਰਦੇਸ਼ ਵਜੋਂ ਮਾਨਤਾ ਮਿਲੀ ਸੀ, ਠੀਕ ਹੈ। ਇਸ ਲਈ 2018 ਤੋਂ ਹਰ ਸਾਲ 24 ਜਨਵਰੀ ਨੂੰ ਉੱਤਰ ਪ੍ਰਦੇਸ਼ ਦੇ ਸਥਾਪਨਾ ਦਿਵਸ ਵਜੋਂ ਮਨਾਇਆ ਜਾਂਦਾ। ਕਲੀਅਰ ਹੋਇਆ? 2018 ਤੋਂ ਮਨਾਇਆ ਜਾਣ ਲੱਗਿਆ ਸੀਗਾ ਇਹ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਉੱਤਰ ਪ੍ਰਦੇਸ਼ ਦਿਵਸ ਮਨਾਉਣ ਦੀ ਜਿਹੜੀ ਪਹਿਲ ਆ, ਇਹ ਉੱਥੋਂ ਦੇ ਰਾਜਪਾਲ ਰਾਮ ਨਾਇਕ ਦੁਆਰਾ ਕੀਤੀ ਗਈ ਸੀ ਤੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਦੀ ਅਗਵਾਈ ਹੇਠ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ 2018 ਤੋਂ ਹਰ ਸਾਲ ਇਸ ਦਿਨ ਤੇ ਵੱਖ-ਵੱਖ ਪ੍ਰੋਗਰਾਮ ਆ ਜਿਹੜੇ ਉਹ ਆਯੋਜਿਤ ਕੀਤੇ ਜਾਂਦੇ ਆ। ਤੇ 24 ਜਨਵਰੀ ਨੂੰ ਉੱਤਰ ਪ੍ਰਦੇਸ਼ ਦਾ ਸਥਾਪਨਾ ਦਿਵਸ ਮਨਾਉਣ ਪਿੱਛੇ ਇੱਕ ਜਿਹੜਾ ਮੇਨ ਕਾਰਨ ਇਹੀ ਹੈ ਕਿ 24 ਜਨਵਰੀ 1950 ਨੂੰ ਇਸ ਨੂੰ ਇੱਕ ਪੂਰਨ ਰਾਜ ਦਾ ਦਰਜਾ ਮਿਲਿਆ ਸੀ ਉੱਤਰ ਪ੍ਰਦੇਸ਼ ਨੂੰ। ਕਲੀਅਰ? ਹਾਂਜੀ, ਹੁਣ ਉੱਤਰ ਪ੍ਰਦੇਸ਼ ਦੀ ਗੱਲ ਕੀਤੀ ਹੈ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਕੀ ਆ? ਲਖਨਊ। ਲਖਨਊ ਕਿਹੜੀ ਨਦੀ ਦੇ ਕਿਨਾਰੇ ਸਥਿਤ ਆ? ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਇੱਥੋਂ ਦੇ ਚੀਫ ਮਿਨਿਸਟਰ ਯੋਗੀ ਆਦਿੱਤਿਆਨਾਥ, ਗਵਰਨਰ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਦੇ ਵਿੱਚ ਦੁਧਵਾ ਨੈਸ਼ਨਲ ਪਾਰਕ ਆ, ਇਹ ਚੀਤਿਆਂ ਲਈ ਫੇਮਸ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.